ਜ਼ਿਲ੍ਹੇ ਵਿੱਚੋਂ ਬਾਲ ਮਜ਼ਦੂਰੀ ਦੇ ਖਾਤਮੇ ਲਈ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਚਲਾਏ ਜਾ ਰਹੇ ਪ੍ਰੋਜੈਕਟ ਜੀਵਨ ਜੋਤ ਅਧੀਨ ਡਿਪਟੀ ਕਮਿਸ਼ਨਰ ਡਾਕਟਰ ਸੋਨਾ ਥਿੰਦ ਦੀ ਪ੍ਰਧਾਨਗੀ ਹੇਠ ਬਣੀ ਜ਼ਿਲ੍ਹਾ ਪੱਧਰੀ ਟਾਸਕ ਫੋਰਸ ਵੱਲੋਂ ਅਮਲੋਹ ਵਿਖੇ ਚੈਕਿੰਗ ਕੀਤੀ ਅਤੇ ਇਸ ਚੈਕਿੰਗ ਦੌਰਾਨ ਕੂੜਾ ਚੁੱਕਦੇ ਮਿਲੇ ਅੱਠ ਬੱਚਿਆਂ, ਸੱਤ ਲੜਕੇ ਅਤੇ ਇੱਕ ਲੜਕੀ ਨੂੰ ਬਾਲ ਭਲਾਈ ਕਮੇਟੀ ਦੇ ਹੁਕਮਾਂ ਅਨੁਸਾਰ ਬਾਲ ਘਰਾਂ ਵਿੱਚ ਭੇਜ ਦਿੱਤਾ ਗਿਆ। ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਹਰਭਜਨ ਸਿੰਘ ਮੈਮੀ ਨੇ ਦੱਸਿਆ ਕਿ ਚੌਦਾਂ ਸਾਲ ਤੋਂ ਉੱਪਰ ਬੱਚਾ ਗੈਰ ਖਤਰਨਾਕ ਜਗ੍ਹਾ ਤੇ ਕੰਮ ਕਰ ਸਕਦਾ ਹੈ, ਪਰ ਉਹ ਬੱਚਾ ਸਕੂਲ ਵੀ ਜਾਂਦਾ ਹੋਣਾ ਚਾਹੀਦਾ ਹੈ। ਉਨ੍ਹਾਂ ਦੱਸਿਆ ਕਿ ਹੋਰ ਸ਼ਰਤਾਂ ਪੂਰੀਆਂ ਹੋਣ ਉਪਰੰਤ ਇਸ ਸੰਬੰਧੀ ਜਾਣਕਾਰੀ ਕਿਰਤ ਵਿਭਾਗ ਵਿਖੇ ਦਰਜ ਕਰਵਾਉਣੀ ਜ਼ਰੂਰੀ ਹੈ। ਉਨ੍ਹਾਂ ਆਮ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਜਾਣੇ ਅਣਜਾਣੇ ਵਿੱਚ ਬੱਚਿਆਂ ਨੂੰ ਭੀਖ ਦੇ ਕੇ ਮਾਸੂਮ ਬੱਚਿਆਂ ਦੇ ਸੁਨਹਿਰੀ ਭਵਿੱਖ ਨੂੰ ਅਨਪੜ੍ਹਤਾ, ਬੇਰੁਜ਼ਗਾਰੀ ਅਤੇ ਭੁੱਖਮਰੀ ਵਰਗਾ ਗ੍ਰਹਿਣ ਲਗਾਉਣ ਦੀ ਜਗ੍ਹਾ ਬੱਚਿਆਂ ਨੂੰ ਸਿੱਖਿਆ ਦੇ ਨਾਲ ਜੋੜਨ ਵਿੱਚ ਪ੍ਰਸ਼ਾਸਨਿਕ ਅਧਿਕਾਰੀਆਂ ਅਤੇ ਸਮਾਜ ਸੇਵੀ ਸੰਸਥਾਵਾਂ ਨੂੰ ਆਪਣਾ ਯੋਗਦਾਨ ਦੇਣ।
ਜਿਹੜੀ ਚੈਕਿੰਗ ਅਸੀਂ ਕੱਲ੍ਹ ਅਮਲੋਹ ਦੇ ਵਿੱਚ ਕੀਤੀ ਹੈ, ਇਹ ਸਾਡੇ ਵਿਭਾਗ ਦੀਆਂ ਡਾਇਰੈਕਸ਼ਨਸ ਦੇ ਅਨੁਸਾਰ ਦਾ ਪ੍ਰੋਜੈਕਟ ਜੀਵਨ ਜੋਤ ਦੋ ਪੁਆਇੰਟ ਜ਼ੀਰੋ ਚੱਲ ਰਿਹਾ ਹੈ, ਉਹਦੇ ਤਹਿਤ ਲਗਾਤਾਰ ਜ਼ਿਲ੍ਹੇ ਦੇ ਵਿੱਚ ਅਸੀਂ ਚੈਕਿੰਗਾਂ ਕਰਦੇ ਆ ਰਹੇ ਹਾਂ ਤੇ ਸਾਡੀ ਕੋਸ਼ਿਸ਼ ਇਹੀ ਹੈ ਕਿ ਉਹ ਬੱਚੇ ਜਿਹੜੇ ਸਿੱਖਿਆ ਤੋਂ ਸੱਖਣੇ ਨੇ, ਜਿਨ੍ਹਾਂ ਨੂੰ ਐਜੂਕੇਸ਼ਨ ਨਹੀਂ ਮਿਲ ਪਾ ਰਹੀ ਜਾਂ ਰੱਖ ਰਖਾਵ ਉਹਨਾਂ ਦਾ ਸਹੀ ਨਹੀਂ ਹੋ ਪਾ ਰਿਹਾ, ਉਹਨਾਂ ਬੱਚਿਆਂ ਨੂੰ ਦੁਬਾਰਾ ਤੋਂ ਅਸੀਂ ਐਜੂਕੇਸ਼ਨ ਨਾਲ ਜੋੜੀਏ। ਔਰ ਖਾਸ ਕਰਕੇ ਜਿਹੜੀ ਵਿਭਾਗ ਦੀ ਮੁਹਿੰਮ ਹੈ, ਜਿਹਦੇ ਵਿੱਚ ਇਹ ਸੀ ਕਿ ਜੇਕਰ ਐਦਾਂ ਦੇ ਬੱਚੇ ਮਿਲਦੇ ਆ ਜਿਹੜੇ ਬੱਚੇ ਆਪਣੇ ਮਾਪੇ ਤੋਂ ਜਬਰਨ ਦੂਰ ਕੀਤੇ ਗਏ ਨੇ, ਤਾਂ ਉਹਨਾਂ ਦਾ ਡੀਐਨਏ ਟੈਸਟ ਵੀ ਕਰਵਾਇਆ ਜਾਵੇ। ਸੋ ਇਸੇ ਲੜੀ ਤਹਿਤ ਕੱਲ੍ਹ ਅਸੀਂ ਅ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਅਮਲੋਹ ਵਿਖੇ ਅਸੀਂ ਚੈਕਿੰਗ ਕੀਤੀ ਸੀ। ਇਹ ਚੈਕਿੰਗ ਸਵੇਰੇ ਕੀਤੀ ਸਾਝਰੇ ਸਾਢੇ ਅੱਠ ਵਜੇ, ਜਿਹਦੇ ਵਿੱਚ ਸਾਡਾ ਹੈਲਥ ਵਿਭਾਗ ਤੋਂ ਵੀ ਸੀ ਨੁਮਾਇੰਦਾ ਤੇ ਐਜੂਕੇਸ਼ਨ ਵਿਭਾਗ ਤੋਂ ਅਤੇ ਨਾਲ ਹੀ ਇਹਦੇ ਵਿੱਚ ਪੁਲਿਸ ਵਿਭਾਗ ਤੋਂ ਵੀ ਅਸੀਂ ਨੁਮਾਇੰਦੇ ਲੈ ਕੇ ਚੈਕਿੰਗ ਕੀਤੀ ਸੀ। ਇਸ ਚੈਕਿੰਗ ਦੌਰਾਨ ਕੁੱਲ ਅੱਠ ਬੱਚੇ ਅਸੀਂ ਜਿਹੜੇ ਘਰਾਂ ਦੇ ਵਿੱਚੋਂ ਕੂੜਾ ਚੱਕਦੇ ਸੀ, ਅ, ਸ਼ਹਿਰ ਦੇ ਵਿੱਚ ਰੇਹੜੀਆਂ ਛੋਟੀਆਂ-ਛੋਟੀਆਂ ਲੈ ਕੇ ਉਹਨਾਂ ਦੇ ਵਿੱਚ ਘਰਾਂ ਘਰਾਂ ਦੇ ਵਿੱਚੋਂ ਕੂੜਾ ਚੱਕਦੇ ਸੀ, ਉਹ ਬੱਚੇ ਅਸੀਂ ਰੈਸਕਿਊ ਕੀਤੇ ਨੇ, ਜਿਨ੍ਹਾਂ ਦੇ ਵਿੱਚੋਂ ਸੱਤ ਮੁੰਡੇ ਸੀ ਤੇ ਇੱਕ ਲੜਕੀ ਸੀ। ਸੋ ਇਹ ਸਾਰੇ ਮਾਈਨਰ ਬੱਚੇ ਸੀ। ਇਹਨਾਂ ਬੱਚਿਆਂ ਨੂੰ ਅਸੀਂ ਕੱਲ੍ਹ ਮੈਡੀਕਲ ਕਰਾਉਣ ਦੇ ਉਪਰੰਤ ਅਸੀਂ ਜਿਹੜੇ ਪੰਜਾਬ ਸਰਕਾਰ ਦੇ ਚਿਲਡਰਨ ਹੋਮ ਹੈ, ਉੱਥੇ ਅਸੀਂ ਬੱਚਿਆਂ ਨੂੰ ਹਾਲੇ ਟੈਂਪਰੇਰੀ ਸ਼ੈਲਟਰ ਦਿੱਤਾ। ਇਹਨਾਂ ਬੱਚਿਆਂ ਦੇ ਮਾਪੇ ਵੀ ਸਾਡੇ ਤੱਕ ਅਪਰੋਚ ਕਰ ਰਹੇ ਨੇ ਤੇ ਉਹਨਾਂ ਨਾਲ ਹੁਣ ਅਸੀਂ ਰਾਬਤਾ ਕਾਇਮ ਕਰਕੇ ਫਿਰ ਉਹਨਾਂ ਦੀ ਕਾਉਂਸਲਿੰਗ ਕਰਨ ਤੋਂ ਬਾਅਦ ਜੇਕਰ ਸਾਨੂੰ ਇਹ ਸੁਨਿਸ਼ਚਿਤ ਕਰਾਉਣਗੇ ਕਿ ਭਵਿੱਖ ਦੇ ਵਿੱਚ ਇਹ ਬੱਚੇ ਉਹ ਕੰਮ ਦੁਬਾਰਾ ਨਹੀਂ ਕਰਨਗੇ, ਤਾਂ ਅਸੀਂ ਇਹ ਬੱਚਿਆਂ ਨੂੰ ਰਿਲੀਜ਼ ਕਰਾਂਗੇ।
ਜ਼ਿਲ੍ਹੇ 'ਚ ਕੋਈ ਡੀਐਨਏ ਵੀ ਕਰਵਾਇਆ ਗਿਆ ਹੁਣ ਤੱਕ ਕਿਸੇ ਵਿੱਚ?
ਨਹੀਂ, ਇਹਦੇ ਵਿੱਚ ਡੀਐਨਏ ਨਹੀਂ ਕਰਾਇਆ ਗਿਆ ਕਿਉਂਕਿ ਬੱਚੇ ਵੱਡੇ ਸੀਗੇ, ਤਕਰੀਬਨ ਤਕਰੀਬਨ ਨੌ ਸਾਲ ਤੋਂ ਲੈ ਕੇ ਤੇਰਾਂ ਚੌਦਾਂ ਸਾਲ ਤੱਕ ਦੀ ਉਮਰ ਦੇ ਬੱਚੇ ਸੀ ਤੇ ਉਹਦੇ ਵਿੱਚ ਸਾਰੇ ਬੱਚਿਆਂ ਦੇ ਮਾਪੇ ਅਵੇਲੇਬਲ ਹੈਗੇ ਨੇ ਤੇ ਉਹ ਉਹਨਾਂ ਨਾਲ ਸੰਪਰਕ ਵੀ ਹੋ ਚੁੱਕਿਆ ਤੇ ਹਾਲੇ ਤੱਕ ਐਸਾ ਕੁਝ ਨਹੀਂ ਮਿਲਿਆ ਕਿ ਸਾਨੂੰ ਡਾਊਟਫੁਲ ਲੱਗਿਆ ਹੋਵੇ ਕਿ ਕੋਈ ਬੱਚਾ ਇਹੋ ਜਿਹਾ ਹੈਗਾ ਜਿਹਦੇ ਮਾਪੇ ਇੱਥੇ ਨਹੀਂ ਅਵੇਲੇਬਲ ਹੈਗੇ।
ਜ਼ਿਲ੍ਹੇ 'ਚ ਅੱਗੇ ਤੋਂ ਵੀ ਅਜਿਹੀ ਮੁਹਿੰਮ ਚੱਲ ਰਹੀ ਹੈ?
ਬਿਲਕੁਲ, ਇਹ ਤਾਂ ਅਸੀਂ ਪਬਲਿਕ ਨੂੰ ਵੀ ਅਪੀਲ ਕਰਦੇ ਹਾਂ ਕਿ ਜਿੱਦਾਂ ਹੁਣ ਤਿਉਹਾਰਾਂ ਦੇ ਸੀਜ਼ਨ ਹੈ ਕਿ ਦੇਖੋ, ਬੱਚੇ ਜੇਕਰ ਕੂੜਾ ਚੱਕ ਰਹੇ ਨੇ, ਜਿਨ੍ਹਾਂ ਦੇ ਘਰਾਂ ਦੇ ਵਿੱਚੋਂ ਚੱਕ ਰਹੇ ਨੇ, ਉਹ ਤਾਂ ਆਮ ਇਨਸਾਨ ਹੀ ਨੇ ਨਾ। ਸੋ ਪਬਲਿਕ ਨੂੰ ਵੀ ਅਪੀਲ ਹੈ ਕਿ ਤੁਸੀਂ ਜੇਕਰ ਤੁਹਾਡੇ ਘਰੋਂ ਕੋਈ ਬੱਚਾ ਕੂੜਾ ਚੁੱਕਣ ਆਉਂਦਾ ਤਾਂ ਉਹਨੂੰ ਕੂੜਾ ਚੁੱਕਣ ਲਈ ਨਾ ਦਿੱਤਾ ਜਾਵੇ, ਮਨਾ ਕੀਤਾ ਜਾਵੇ। ਤੇ ਇਹ ਚੀਜ਼ ਮਾਨਯੋਗ ਡੀਸੀ ਸਾਹਿਬ ਦੀਆਂ ਡਾਇਰੈਕਸ਼ਨਸ ਨੇ, ਉਹਨਾਂ ਨੇ ਸੰਬੰਧਿਤ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਦੇ ਈਓ ਨੇ ਉਹਨਾਂ ਨੂੰ ਵੀ ਡਾਇਰੈਕਸ਼ਨਸ ਦਿੱਤੀਆਂ ਨੇ ਔਰ ਸੰਬੰਧਿਤ ਐਸਡੀਐਮ ਸਾਹਿਬਾਨ ਨੂੰ ਵੀ, ਉਹਨਾਂ ਨੇ ਵੀ ਈਓ ਨੂੰ ਡਾਇਰੈਕਸ਼ਨ ਦਿੱਤੀਆਂ ਨੇ ਕਿ ਉਹ ਇਹ ਇੰਸ਼ੋਰ ਕਰਨ ਕਿ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਜੇਕਰ ਕੋਈ ਬੱਚਾ ਕਿਸੇ ਘਰਾਂ ਦੇ ਵਿੱਚੋਂ ਕੂੜਾ ਚੱਕਦਾ ਨਜ਼ਰ ਆਉਂਦਾ ਤਾਂ ਉਹ ਕੂੜਾ ਦੇਣ ਵਾਲਾ ਵੀ ਉਹਨੂੰ ਦੋਸ਼ੀ ਮੰਨਿਆ ਜਾਂਦਾ, ਕਿਉਂਕਿ ਉਹ ਮੰਨਿਆ ਜਾਂਦਾ ਕਿ ਉਹ ਉਸ ਨੂੰ ਅੱਗੇ ਵਾਧਾ ਕਰਾ ਰਹੇ ਨੇ ਲੇਬਰ ਨੂੰ। ਸੋ ਇਸ ਲਈ ਆਮ ਲੋਕਾਂ ਨੂੰ ਵੀ ਅਪੀਲ ਹੈ ਕਿ ਉਹ ਬੱਚਿਆਂ ਨੂੰ ਜੇਕਰ ਉਹ ਉਹਨਾਂ ਦੇ ਘਰਾਂ ਦੇ ਵਿੱਚੋਂ ਕੂੜਾ ਚੱਕਦੇ ਆ ਤਾਂ ਮਨਾ ਕਰਨ ਤੇ ਹੋਰ ਵੀ ਕਿਸੇ ਇਹੋ ਜਿਹੀ ਦੁਕਾਨ ਤੋਂ ਖਰੀਦਦਾਰੀ ਨਾ ਕਰਨ ਜਿੱਥੇ ਤੁਹਾਨੂੰ ਕੋਈ ਬੱਚਾ ਬਾਲ ਮਜ਼ਦੂਰੀ ਕਰਦਾ ਜਾਂ ਕੋਈ ਸਮਾਨ ਵੇਚਦਾ ਹੋਇਆ ਨਜ਼ਰ ਆਵੇ।